ਅੱਗੇ ਵਧਾਂਗੇ, ਗੱਲ ਕਰਾਂਗੇ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਸਮਰਪਿਤ ਸੂਬਾ ਪੱਧਰੀ ਸਮਾਗਮ ਦੀ। ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਪਾਏ ਜਾ ਰਹੇ ਨੇ ਅਸੀਂ ਅਖੰਡ ਪਾਠ ਦੇ ਭੋਗ। ਸਮੁੱਚੀ ਕੈਬਨਿਟ ਨਾਲ ਮੁੱਖ ਮੰਤਰੀ ਭਗਵੰਤ ਮਾਨ ਇਹਦੇ ਵਿੱਚ ਨਤਮਸਤਕ ਹੋਣਗੇ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਮੌਜੂਦ ਰਹਿਣਗੇ ਤੇ ਅੱਜ ਸ਼੍ਰੀ ਰਵਿਦਾਸ ਜੀ ਨੂੰ ਸਮਰਪਿਤ ਸੂਬਾ ਪੱਧਰੀ ਸਮਾਗਮਾਂ ਦੇ ਵਿੱਚ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਜੋ ਹੋ ਰਹੇ ਨੇ, ਉਹਦੇ ਵਿੱਚ ਅਖੰਡ ਪਾਠ ਦੇ ਭੋਗ ਪਾਏ ਜਾਣਗੇ ਤੇ ਸਾਰੀ ਕੈਬਨਿਟ ਕੈਬਨਿਟ ਦੇ ਨਾਲ ਨਾਲ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚਣਗੇ। ਕੁਝ ਹੀ ਦੇਰ ਦੇ ਵਿੱਚ ਇਹ ਪ੍ਰੋਗਰਾਮ ਸ਼ੁਰੂ ਹੋ ਰਿਹਾ। ਕਈ ਕੈਬਨਿਟ ਮੰਤਰੀ ਉੱਥੇ ਪਹੁੰਚ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਸੀਐਮ ਮਾਨ ਪਹੁੰਚਣਗੇ ਤੇ ਸੂਬਾ ਪੱਧਰੀ ਪ੍ਰੋਗਰਾਮਾਂ ਦੀ ਕਿਉਂਕਿ ਸ਼ੁਰੂਆਤ ਹੋਈ ਹੈ ਅੱਜ ਤੋਂ, ਇਹ ਜਿਹੜੇ ਪ੍ਰੋਗਰਾਮ ਨੇ ਖੁਰਾਲਗੜ੍ਹ ਸਾਹਿਬ ਤੋਂ ਸ਼ੁਰੂ ਹੋਏ ਨੇ, ਪੂਰੇ ਪੰਜਾਬ ਭਰ ਦੇ ਵਿੱਚ ਚੱਲਣਗੇ, ਪੂਰਾ ਸਾਲ ਚੱਲਣਗੇ। ਕਈ ਡਰੋਨ ਸ਼ੋਅ ਵੀ ਹੋਣਗੇ, ਹੋਰ ਵੀ ਕਈ ਸਮਾਗਮ ਉੱਚ ਪੱਧਰੀ ਤਰੀਕੇ ਨਾਲ ਹੋਣਗੇ। ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ, ਇਸ ਸਮਾਗਮ ਦੇ ਵਿੱਚ ਜੋ ਕਿ ਖੁਰਾਲਗੜ੍ਹ ਸਾਹਿਬ ਦੇ ਵਿੱਚ ਚੱਲ ਰਿਹਾ ਸੀ, ਗੜ੍ਹਸ਼ੰਕਰ ਦੇ ਕੋਲ ਹੈ, ਉਹਦੇ ਵਿੱਚ ਸੀਐਮ ਮਾਨ ਪਹੁੰਚ ਰਹੇ ਨੇ। ਸੀਐਮ ਮਾਨ ਦੇ ਨਾਲ ਨਾਲ ਸਮੁੱਚੀ ਕੈਬਨਿਟ ਪਹੁੰਚ ਰਹੀ ਹੈ। ਕੈਬਨਿਟ ਦੇ ਕਈ ਵਜ਼ੀਰ ਪਹੁੰਚ ਵੀ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਨ। ਬਹੁਤ ਹੀ ਇੱਕ ਕਹਿ ਸਕਦੇ ਨੇ ਕਿ ਅੱਛੇ ਤਰੀਕੇ ਨਾਲ ਇੱਕ ਸਜਾਇਆ ਗਿਆ ਹੈ ਜੋ ਗੁਰਦੁਆਰਾ ਸਾਹਿਬ ਨੇ। ਮਨੋਜ ਜੋਸ਼ੀ ਸਾਡੇ ਨਾਲ ਗਰਾਊਂਡ ਤੇ ਲਾਈਵ ਜੁੜੇ ਹੋਏ ਨੇ। ਮਨੋਜ, ਇਸ ਵਕਤ ਕੀ ਕੁਝ ਅਪਡੇਟ ਹੈ, ਕਦੋਂ ਤੱਕ ਸੀਐਮ ਮਾਨ ਪਹੁੰਚ ਰਹੇ ਨੇ? ਮੈਂ ਚਾਹੁੰਦਾ ਕਿ ਤੁਸੀਂ ਤਸਵੀਰਾਂ ਵੀ ਦਿਖਾਓ ਜਿਸ ਤਰੀਕੇ ਨਾਲ ਸਜਾਵਟ ਹੋਈ ਹੈ ਤੇ ਪ੍ਰੋਗਰਾਮ ਹੋ ਰਹੇ ਨੇ।
ਆ ਬਿਲਕੁਲ, ਆਪਾਂ ਕਹੀਏ ਹੁਸ਼ਿਆਰਪੁਰ ਦਾ ਖੁਲਾਰਗੜ੍ਹ ਜਿਹੜਾ ਕਿ ਨੰਗਲ ਤੋਂ ਲਾਗੇ ਪੈਂਦਾ ਹੈ, ਗੜ੍ਹਸ਼ੰਕਰ ਤੋਂ ਲਾਗੇ ਪੈਂਦਾ ਹੈਗਾ, ਉੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਉਹਨਾਂ ਵੱਲੋਂ ਤਪੱਸਿਆ ਕੀਤੀ ਗਈ ਸੀਗੀ। ਇਹ ਬੜਾ ਪਵਿੱਤਰ ਸਥਾਨ ਹੈ। ਤੁਹਾਨੂੰ ਦਿਖਾਵਾਂਗੇ ਕਿ ਬਹੁਤ ਵਧੀਆ ਸਥਾਨ ਜਿਹੜਾ ਹੈਗਾ ਬਣਾਇਆ ਗਿਆ ਹੈਗਾ ਸਰਕਾਰ ਵੱਲੋਂ। ਤੇ ਪ੍ਰੋਗਰਾਮ ਜਿਹੜਾ ਹੈਗਾ ਆਪਾਂ ਕਿ ਰਾਜ ਪੱਧਰੀ ਪ੍ਰੋਗਰਾਮ ਹੈਗਾ। ਗੁਰੂ ਮਹਾਰਾਜ ਦੇ ਜਿਹੜੀ ਜਨਮ ਸ਼ਤਾਬਦੀ ਹੈਗੀ ਉਹਨੂੰ ਛੇ ਸੌ ਉਣੰਜਾ ਸਾਲ ਹੋ ਗਏ ਨੇ ਤੇ ਅਗਲੇ ਸਾਲ ਛੇ ਸੌ ਪੰਜਾਹਵਾਂ ਸਾਲ ਹੈਗਾ। ਤੇ ਸਰਕਾਰ ਨੇ ਇਹ ਕੀਤਾ ਹੈਗਾ ਕਿ ਇਹ ਜਿਹੜੀ ਪੂਰੀ ਸਾਲ ਹੈਗਾ ਛੇ ਸੌ ਉਣੰਜਵਾਂ ਸਾਲ ਤੋਂ ਲੈ ਕੇ ਛੇ ਸੌ ਪੰਜਾਹਵੇਂ ਸਾਲ ਤੱਕ ਪੂਰਾ ਸਾਲ ਜਿਹੜਾ ਗੁਰੂ ਮਹਾਰਾਜ ਦੇ ਜਿਹੜੇ ਨੇ ਜਿਹੜੇ ਲੋਕਾਂ ਤੱਕ ਉਹਨਾਂ ਦੀਆਂ ਜਿਹੜੀਆਂ ਆਪਾਂ ਕਹੀਏ ਕਿ ਸਿੱਖਿਆਵਾਂ ਨੂੰ ਪਹੁੰਚਾਇਆ ਜਾਊਗਾ ਤੇ ਉਹਨਾਂ ਦੇ ਜਿਹੜੇ ਹੈਗਾ ਵਰਣਨ ਕੀਤਾ ਜਾਊਗਾ। ਅੱਜ ਇੱਥੋਂ ਜਿਹੜਾ ਹੈਗਾ ਸ਼ੁਰੂ ਕੀਤਾ ਗਿਆ ਹੈਗਾ ਤੇ ਅਗਲੇ ਸਾਲ ਇੱਦਾਂ ਹੀ ਇੱਥੇ ਭੋਗ ਜਿਹੜੇ ਪੈਣਗੇ। ਤੇ ਅੱਜ ਮੁੱਖ ਮੰਤਰੀ ਆ ਰਹੇ ਨੇ, ਜਿਹੜੇ ਪਾਠ ਦਾ ਭੋਗ ਰੱਖਿਆ ਰੱਖਿਆ ਗਿਆ ਸੀਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਨੂੰ, ਉਹਦਾ ਅੱਜ ਭੋਗ ਪਵੇਗਾ ਤੇ ਮੁੱਖ ਮੰਤਰੀ ਆਣਗੇ। ਅੱਧੀ ਤੋਂ ਜ਼ਿਆਦਾ ਕੈਬਨਿਟ ਉਰੇ ਪਹੁੰਚ ਚੁੱਕੀ ਹੈ। ਸਾਡੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ। ਮੁੰਡੀਆਂ ਸਾਹਿਬ, ਕਿਸ ਤਰ੍ਹਾਂ ਗੁਰੂ ਮਹਾਰਾਜ ਨੂੰ ਨਤਮਸਤਕ ਹੋ ਕੇ ਸਰਕਾਰ ਛੇ ਸੌ ਪੰਜਾਹ ਸਾਲਾਂ ਦਾ ਪੂਰਾ ਸਾਲ ਪ੍ਰੋਗਰਾਮ ਕਰਨ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਪੰਜਾਬ ਦੀਆਂ ਸੰਗਤਾਂ ਨੂੰ, ਸਮੂਹ ਦੇਸ਼ ਭਰ ਦੀਆਂ ਸੰਗਤਾਂ ਨੂੰ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਛੇ ਸੌ ਉਣੰਜਵਾਂ ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਸੋ ਛੇ ਸੌ ਪੰਜਾਹਵਾਂ ਪੂਰੀ ਸਰਕਾਰ ਵੱਲੋਂ ਜਿਵੇਂ ਅੱਜ ਤੋਂ ਸ਼ੁਰੂਆਤ ਹੋਈ ਹੈ, ਛੇ ਸੌ ਪੰਜਾਹਵਾਂ ਪ੍ਰਕਾਸ਼ ਦਿਹਾੜਾ ਵੀ ਗੁਰੂ ਸਾਹਿਬ ਦਾ ਬਹੁਤ ਧੂਮਧਾਮ ਨਾਲ ਮਨਾਵਾਂਗੇ। ਸੋ ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਸੋ ਅੱਜ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸੋ ਮੁੱਖ ਮੰਤਰੀ ਸਰਦਾਰ ਪੂਰੀ ਸਰਕਾਰ ਪਹੁੰਚ ਰਹੀ ਹੈ। ਅਸੀਂ ਇਸੇ ਤਰ੍ਹਾਂ ਹੀ ਨਿਮਾਣੇ ਬਣ ਕੇ ਗੁਰੂ ਮਹਾਰਾਜ ਜੀ ਦੇ ਜਿਹੜੇ ਪ੍ਰਕਾਸ਼ ਦਿਹਾੜੇ ਮਨਾ ਰਹੇ ਹਾਂ ਔਰ ਇਸੇ ਤਰ੍ਹਾਂ ਮਨਾਉਂਦੇ ਰਵਾਂਗੇ, ਕਿਉਂਕਿ ਮੈਂ ਦੇਖਿਆ ਕਿ ਇੱਕ ਉਹ ਜਗ੍ਹਾ ਜਿੱਥੇ ਆਲੇ ਦੁਆਲੇ ਪਹਾੜੀ ਹੈ, ਇੱਕ ਗੜ੍ਹਸ਼ੰਕਰ ਦੇ ਨੇੜੇ ਇੰਨਾ ਵਧੀਆ ਸਥਾਨ ਜਿੱਥੇ ਬੈਠ ਕੇ ਗੁਰੂ ਸਾਹਿਬ ਨੇ ਬੰਦਗੀ ਕੀਤੀ। ਸੋ ਮੈਂ ਅੱਜ ਆਪ ਆ ਕੇ ਇੱਥੇ ਆਪਣੇ ਅਨੁਭਵ ਭਾਗਾਂ ਨਾਲ ਸਮਝ ਰਿਹਾ ਕਿ ਗੁਰੂ ਸਾਹਿਬ ਦੇ ਇਸ ਪਵਿੱਤਰ ਦਿਹਾੜੇ ਦੇ ਮੌਕੇ ਗੁਰੂ ਸਾਹਿਬ ਦੇ ਸਥਾਨ 'ਤੇ ਦਰਸ਼ਨ ਹੋਏ ਆ। ਸੋ ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਤੇ ਪ੍ਰੋਗਰਾਮ ਕਹਿੰਦੇ ਨੇ ਪੂਰਾ ਸਾਲ ਮਨਾਏ ਜਾਣਗੇ ਸਕੂਲਾਂ 'ਚ, ਕਾਲਜਾਂ 'ਚ, ਡਰੋਨ ਸ਼ੋਅ, ਜ਼ਿਲ੍ਹੇ ਹਰ ਜ਼ਿਲ੍ਹਾ ਹੈੱਡਕੁਆਟਰ ਤੇ, ਤੇ ਉਹ ਵੀ ਕੁਝ ਜਾਣਕਾਰੀ ਦਿਓ ਕਿੱਦਾਂ ਹੈਗੇ। ਤੇ ਨਾਲੇ ਕਹਿੰਦੇ ਕਿ ਪੌਦੇ ਵੀ ਲਗਾਏ ਜਾਣੇ ਨੇ, ਜਿਹੜਾ ਵਨ ਵਿਭਾਗ ਹੈਗਾ ਉਹ ਤਾਂ ਬਹੁਤ ਸਾਰੇ ਮਤਲਬ ਕਿ ਪੌਦੇ ਲਗਾਉਣ ਜਾ ਰਿਹਾ ਹੈਗਾ।
ਦੇਖੋ, ਅੱਜ ਪੂਰਾ ਐਸਸੀ ਸਮਾਜ, ਪੂਰਾ ਦੇਸ਼ ਸਾਡੇ ਗੁਰੂ ਮਹਾਰਾਜ ਜੀ ਦਾ ਬਹੁਤ ਪਵਿੱਤਰ ਦਿਹਾੜਾ ਜੋ ਹਰ ਸਾਲ ਅਸੀਂ ਮਨਾਉਂਦੇ ਹਾਂ। ਸੋ ਅਸੀਂ ਅੱਜ ਇਸ ਤੋਂ ਅੱਜ ਸ਼ੁਰੂਆਤ ਹੋਣ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਕੀ ਅਸੀਂ ਤੇ ਆਪਣੇ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਿਨ ਮਨਾ, ਪੂਰੇ ਦੇਸ਼ ਵਾਸੀਆਂ ਨੂੰ ਕਹੂੰਗਾ ਕਿ ਗੁਰੂ ਮਹਾਰਾਜ ਦਾ ਦਿਨ ਇਸ ਤਰ੍ਹਾਂ ਮਨਾਇਆ ਜਾਵੇ। ਅਸੀਂ ਪੂਰਾ ਸਾਲ ਬੱਚਿਆਂ ਤੋਂ, ਆਪਣੇ ਵਰਕਰਾਂ ਤੋਂ, ਆਪਣੇ ਲੋਕਾਂ ਤੋਂ, ਪੰਜਾਬ ਦੇ ਲੋਕਾਂ ਤੋਂ ਜਿਹੜਾ ਜਿੱਦਾਂ ਬੂਟੇ ਲਗਾਏ ਜਾਣਗੇ, ਹੋਰ ਜਿਹੜੀਆਂ ਖੁਸ਼ੀਆਂ ਮਨਾਈਆਂ ਜਾਣਗੀਆਂ, ਇਸ ਗੁਰੂ ਸਾਹਿਬ ਨੂੰ ਜਿਹੜਾ ਯਾਦ ਕਰਕੇ ਬੱਚਿਆਂ ਨੂੰ ਸੇਧ ਦਿੱਤੀ ਜਾਊਗੀ। ਗੁਰੂ ਸਾਹਿਬਾਨ ਦਾ ਜਿਵੇਂ ਜੀਵਨ ਸੀ, ਉਹਨਾਂ ਦਾ ਜੋ ਸਿੱਖਿਆ ਸੀ, ਉਹ ਬੱਚਿਆਂ ਨੂੰ ਦੱਸਾਂਗੇ।
ਤੇ ਆਪਾਂ ਕਿ ਬੱਲਾਂ ਦੇ ਕੋਲ, ਆਪਾਂ ਕਹੀਏ ਜਲੰਧਰ ਦੇ ਕੋਲ ਬੱਲਾਂ ਹੈਗੇ ਆ, ਉੱਥੇ ਵੀ ਕਹਿੰਦੇ ਜ਼ਮੀਨ ਖਰੀਦੀ ਆ, ਉੱਥੇ ਅਧਿਐਨ ਸੈਂਟਰ ਬਣਾ ਰਹੇ ਆ ਮਹਾਰਾਜ ਦਾ, ਗੁਰੂ ਰਵਿਦਾਸ ਮਹਾਰਾਜ ਦਾ।
ਦੇਖੋ, ਮਾਨ ਸਾਹਿਬ ਦੀ ਸੋਚ ਹੈ ਕਿ ਅਸੀਂ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਵਿੱਤਰ ਸਥਾਨ ਜਿਹੜਾ ਉੱਥੇ ਬਣਾਇਆ ਜਾਵੇ, ਬੱਚਿਆਂ ਨੂੰ ਸਿਖਾਇਆ ਜਾਵੇ, ਸੋ ਉਹਦੀ ਵੀ ਜਲਦੀ ਸ਼ੁਰੂਆਤ ਹੋਵੇ।
ਠੀਕ ਹੈ, ਧੰਨਵਾਦ। ਤੇ ਬਿਲਕੁਲ ਜਦ ਆਪਾਂ ਦੇਖੀਏ ਕਿ ਇਹ ਆਪਣੇ ਸੀਗੇ ਮੰਤਰੀ ਸੀਗੇ ਹਰਦੀਪ ਸਿੰਘ ਮੁੰਡੇ ਕੀ ਹਾਊਸਿੰਗ ਮਿਨਿਸਟਰ ਹੈਗੇ ਪੰਜਾਬ ਦੇ ਤੇ ਰੈਵਨਿਊ ਮਿਨਿਸਟਰ ਹੈਗੇ ਨੇ, ਤੇ ਉਹਨਾਂ ਗੱਲ ਕਹੀ ਕਿ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਦਿਹਾੜਾ ਸਰਕਾਰ ਪੂਰਾ ਸਾਲ ਜਿਹੜਾ ਹੈਗਾ ਮਨਾਊਗੀ। ਇਸ ਵਾਰੀ ਆਪਾਂ ਕਹੀਏ ਛੇ ਸੌ ਉਣੰਜਵਾਂ ਜਿਹੜਾ ਦਿਹਾੜਾ ਹੈਗਾ ਇਹ ਅੱਜ ਦਾ ਆਪਾਂ ਲਗਾ ਕੇ ਚੱਲੀਏ ਤੇ ਪੂਰਾ ਸਾਲ ਜਿਹੜਾ ਹੈਗਾ ਪ੍ਰੋਗਰਾਮ ਕੀਤੇ ਜਾਣਗੇ ਛੇ ਸੌ ਪੰਜਾਹਵਾਂ ਸਾਲਾ ਮਨਾਉਣ ਵਾਸਤੇ। ਅਗਲੇ ਸਾਲ ਜਾ ਕੇ ਛੇ ਸੌ ਪੰਜਾਹਵਾਂ ਸਾਲਾ ਜਿਹੜਾ ਹੈਗਾ ਉਹ ਹੋਏਗਾ। ਭਾਵੇਂ ਕਿ ਇਹ ਉਹ ਸਥਾਨ ਹੈ ਜਿੱਥੇ
ਤੇ ਅੱਜ ਸਮੁੱਚੀ ਕੈਬਨਿਟ ਉੱਥੇ ਪਹੁੰਚ ਰਹੀ ਹੈ, ਕੁਝ ਕੈਬਨਿਟ ਮੰਤਰੀ ਪਹੁੰਚ ਚੁੱਕੇ ਨੇ ਤੇ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਉੱਥੇ ਦੀਆਂ ਦਿਖਾ ਰਹੇ ਨੇ ਕਿ ਸ਼੍ਰੀ ਰਵਿਦਾਸ ਗੁਰੂ ਰਵਿਦਾਸ ਜੀ ਨੂੰ ਸਮਰਪਿਤ ਸੂਬਾ ਪੱਧਰੀ ਸਮਾਗਮ ਨੇ ਤੇ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਸਾਲ ਭਰ, ਕਿਉਂਕਿ ਜਦੋਂ ਪੂਰਾ ਸਾਲ ਇਹ ਅਲੱਗ-ਅਲੱਗ ਜ਼ਿਲ੍ਹੇ ਦੇ ਵਿੱਚ, ਅਲੱਗ-ਅਲੱਗ ਸਕੂਲਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਇਸ ਤਰੀਕੇ ਦੇ ਕਾਰਜਕ੍ਰਮ ਹੋਣਗੇ। ਇੱਕ ਸਟੱਡੀ ਸੈਂਟਰ ਵੀ ਬਣਾਇਆ ਜਾ ਰਿਹਾ, ਇੱਕ ਅਧਿਐਨ ਕੇਂਦਰ ਬਣਾਇਆ ਜਾ ਰਿਹਾ ਬੱਲਾਂ ਦੇ ਕੋਲ, ਉਹਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਜ਼ਮੀਨ ਵੀ ਲੈਣ ਦੀ ਗੱਲ ਹੋ ਰਹੀ ਹੈ, ਤਾਂ ਉਹ ਵੀ ਇੱਕ ਡਿਵੈਲਪ ਕੀਤਾ ਜਾਏਗਾ ਤਾਂ ਕਿ ਸ਼੍ਰੀ ਗੁਰੂ ਰਵਿਦਾਸ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਸੀਗੀਆਂ ਉਹ ਅੱਗੇ ਵਾਲੀ ਪੀੜ੍ਹੀ ਹੋਰ ਕੋਈ ਜਿਹੜਾ ਉਹਨਾਂ ਤੇ ਜਾਣੂ ਹੋਣਾ ਚਾਹੁੰਦਾ ਹੈ ਉਹਦੇ ਤੇ ਰਿਸਰਚ ਕਰ ਸਕਦਾ ਹੈ, ਪੜ੍ਹ ਸਕਦਾ ਹੈ, ਜਾਣੂ ਹੋ ਸਕਦਾ ਹੈ, ਤੇ ਤਾਂ ਕਿ ਅਗਲੀ ਪੀੜ੍ਹੀ ਨੂੰ ਵੀ ਤਮਾਮ ਗੱਲਾਂ ਬਾਰੇ ਪਤਾ ਲੱਗੇ। ਸਮੁੱਚੀ ਕੈਬਨਿਟ ਦੇ ਨਾਲ ਨਾਲ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਨਤਮਸਤਕ ਹੋਣਗੇ।
ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਸਾਡੇ ਨਾਲ ਨੇ। ਭਗਤ ਜੀ, ਕਿੱਦਾਂ ਦੇਖਦੇ ਹੋ ਖੁਰਾਲ ਦੇ ਵਿੱਚ ਅੱਜ ਵੱਡਾ ਪ੍ਰੋਗਰਾਮ ਹੋ ਰਿਹਾ ਹੈਗਾ, ਗੁਰੂ ਮਹਾਰਾਜ ਰਵਿਦਾਸ ਦੇ ਛੇ ਸੌ ਪੰਜਾਹ ਸਾਲਾ ਸਰਕਾਰ ਅੱਜ ਤੋਂ ਸ਼ੁਰੂ ਕਰ ਰਹੀ ਹੈ?
ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਜੋ ਪਹਿਲੀ ਵਾਰੀ ਹੋਇਆ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਡੇ ਗੁਰੂ ਸਾਹਿਬਾਨ ਜੀ ਦਾ ਪ੍ਰਕਾਸ਼ ਉਤਸਵ ਸਟੇਟ ਲੈਵਲ ਤੇ ਮਨਾਇਆ ਜਾ ਰਿਹਾ ਹੈ ਪ੍ਰਦੇਸ਼ ਵੱਲੋਂ। ਸੋ ਅਸੀਂ ਮੈਂ ਸਾਰੇ ਹੀ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਅੱਜ ਦੇ ਸ਼ੁਭ ਦਿਹਾੜੇ ਦੇ ਉੱਪਰ, ਔਰ ਜੋ ਸਰਕਾਰ ਨੇ ਇਹ ਵਾਅਦਾ ਕੀਤਾ ਹੈ ਔਰ ਸ਼ੁਰੂਆਤ ਕੀਤੀ ਹੈ ਅੱਜ ਕਿ ਜੋ ਛੇ ਸੌ ਪੰਜਾਹ ਸਾਲਾ ਸਰਕਾਰ ਵੱਲੋਂ ਲਗਾਤਾਰ ਸਾਰਾ ਸਾਲ ਮਨਾਇਆ ਜਾਏਗਾ, ਇਹ ਸਾਡੇ ਵਾਸਤੇ ਬੜੀ ਹੀ ਖੁਸ਼ੀ ਦੀ ਗੱਲ ਹੈ, ਬੜੀ ਮਾਣ ਦੀ ਗੱਲ ਹੈ। ਅਸੀਂ ਇਸ ਵਾਸਤੇ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ। ਮੇਰੇ ਨਾਲ ਮੇਰੇ ਵੀਰ ਪੱਪੀ ਪ੍ਰੈਸ਼ਰ ਜੀ, ਲੁਧਿਆਣੇ ਦੇ ਐਮ ਐਲ ਏ ਸਾਹਿਬਾਨ ਵੀ ਆਏ ਨੇ, ਕਿਉਂਕਿ ਜਦੋਂ ਵੀ ਅਸੀਂ ਸਾਰੇ, ਕਿਉਂਕਿ ਸਾਡਾ ਸਭ ਦਾ ਸਾਂਝੀਵਾਲਤਾ, ਪੰਜਾਬ ਵੈਸੇ ਵੀ ਸਾਂਝੀਵਾਲਤਾ ਦੀ ਨਿਸ਼ਾਨੀ ਹੈ, ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਔਰ ਪੰਜਾਬ ਸਰਕਾਰ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖ ਰਹੀ ਹੈ।
ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਸਾਡੇ ਨਾਲ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪ੍ਰੋਗਰਾਮ ਜਿਹੜਾ ਕੀਤਾ ਜਾਂਦਾ ਤਿੰਨ ਸੌ ਪੰਜਾਹ ਸਾਲਾਂ, ਛੇ ਸੌ ਪੰਜਾਹ ਸਾਲਾਂ? ਸਰ
ਅ, ਜੀ ਅ, ਜੈ ਗੁਰਦੇਵ, ਧੰਨ ਗੁਰਦੇਵ। ਅ, ਬੜਾ ਹੀ ਭਾਗਾਂ ਵਾਲਾ ਸਮਾਂ ਹੈ, ਬੜਾ ਹੀ ਮੁਬਾਰਕ ਸਮਾਂ ਕਿ ਅੱਜ ਅਸੀਂ ਅ, ਗੁਰੂ ਸਾਹਿਬਾਨ ਜੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਗੁਰੂ ਖੁਰਾਲਗੜ੍ਹ ਸਾਹਿਬ ਅਸੀਂ ਪਹੁੰਚੇ। ਸਾਰੇ ਸੰਗਤ ਆ ਰਹੀ ਹੈ, ਮਹਾਂਪੁਰਸ਼ ਆ ਰਹੇ ਨੇ ਤੇ ਚਾਰ ਤਰੀਕ ਨੂੰ ਜੋ ਅਖੰਡ ਪਾਠ ਸਾਹਿਬ ਦੇ ਆਰੰਭ ਦੇ ਨਾਲ ਅਸੀਂ ਜੋ ਪ੍ਰੋਗਰਾਮ ਸ਼ੁਰੂ ਹੋਇਆ ਸੀਗਾ, ਗੁਰੂ ਸਾਹਿਬ ਜੀ ਦੀ ਜਿਹੜੀ ਸ਼ਤਾਬਦੀ ਅਸੀਂ ਮਨਾ ਮਨਾ ਰਹੇ ਹਾਂ ਪੂਰੇ ਸਟੇਟ ਵਿੱਚ, ਪੰਜਾਬ ਸਰਕਾਰ ਵੱਲੋਂ ਮਨਾਈ ਜਾ ਰਹੀ ਹੈ ਉਹਨਾਂ ਦਾ ਜਨਮ ਸ਼ਤਾਬਦੀ, ਤੇ ਬੜੀ ਅ, ਖੁਸ਼ੀਆਂ ਵਾਲਾ ਸਮਾਂ ਪੂਰੇ ਸਮਾਜ ਵਿੱਚ, ਪੂਰੇ ਪੰਜਾਬ ਵਿੱਚ ਬੜੀ ਖੁਸ਼ੀ ਵਾਲਾ ਮਾਹੌਲ ਹੈ ਜੀ। ਜੀ
ਗੱਲ ਵਿੱਚ ਕਿੱਦਾਂ ਦਾ ਕੰਮ ਕਰ ਰਹੇ ਹਾਂ ਆਪਾਂ? ਅੱਗੇ ਨਗਰ ਨਿਗਮ ਸੀਗੇ, ਆਪਾਂ ਪਹਿਲਾਂ ਤੁਸੀਂ ਕੰਮ ਕੀਤਾ ਹੈਗਾ ਤੇ ਪਿੰਡਾਂ ਦੇ ਵਿੱਚ ਕਰੀਏ, ਤੇ ਇਹ ਜਿਹੜਾ ਪੂਰਾ ਸਾਲ ਪ੍ਰੋਗਰਾਮ ਮਨਾਏ ਜਾਣਗੇ?
ਜੀ ਬਿਲਕੁਲ, ਮੈਂ ਕਿਹਾ ਜੀ ਇਹ ਮੈਂ ਕਹੂੰਗਾ ਕਿ ਇਹ ਬੜੀ ਭਾਗਾਂ ਵਾਲੀ ਆਮ ਆਦਮੀ ਪਾਰਟੀ ਸਰਕਾਰ ਆ, ਬੜੀ ਭਾਗਾਂ ਵਾਲੀ ਮਾਨ ਸਰਕਾਰ ਆ। ਪਿਛਲੇ ਸਾਲ ਅਸੀਂ ਸਾਢੇ ਤਿੰਨ ਸੌਵਾਂ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਸ਼ਤਾਬਦੀ ਅਸੀਂ ਉਹ ਪੂਰਾ ਸਾਲ ਸਮਰਪਿਤ ਸੀਗੀ, ਤੇ ਹੁਣ ਜਿਹੜਾ ਸਾਢੇ ਛੇ ਸੌ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਕਹਿ ਸਕਦੇ ਜਾਂ ਗੁਰਪੁਰਬ ਸ਼ਤਾਬਦੀ ਕਹਿ ਸਕਦੇ ਹਾਂ ਆਪਾਂ, ਉਹ ਅਸੀਂ ਮਨਾ ਰਹੇ ਹਾਂ। ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ, ਲੋਕਾਂ 'ਚ ਬੜਾ ਉਤਸ਼ਾਹ।
ਪੰਜਾਬ ਸਰਕਾਰ ਦੇ ਸਾਬਕਾ ਮੰਤਰੀ ਡਾਕਟਰ ਇੰਦਰਵੀਰ ਨਿੱਜਰ ਜੀ ਸਾਡੇ ਨਾਲ ਹੈ। ਡਾਕਟਰ ਸਾਹਿਬ, ਕਿੱਦਾਂ ਦੇਖਦੇ ਹੋ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਧਾਰਮਿਕ ਪ੍ਰੋਗਰਾਮ? ਪਹਿਲਾਂ ਗੁਰੂ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾਂ ਤੇ ਹੁਣ ਗੁਰੂ ਰਵਿਦਾਸ ਜੀ ਮਹਾਰਾਜ ਦਾ ਸਾਢੇ ਛੇ ਸੌ ਸਾਲਾਂ ਮਨਾ ਰਹੀ ਸਰਕਾਰ।
ਜੀ, ਛੇ ਸੌ ਉਣੰਜਵਾਂ ਪ੍ਰਕਾਸ਼ ਪੁਰਬ ਔਰ ਅਸੀਂ ਇਹਨੂੰ ਮਨਾ ਰਹੇ ਹਾਂ ਔਰ ਬਹੁਤ ਅੱਛਾ ਲੱਗ ਰਿਹਾ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਗੱਲਾਂ ਕਰਦਾ ਹਟਿਆ ਕਿ ਜਿਹੜੇ ਸਾਡੇ ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਆਏ, ਉਹਨਾਂ ਨੇ ਇੱਕ ਦੂਜੇ ਨਾਲ ਪ੍ਰੇਮ ਕਰਨ ਦੀ ਗੱਲ ਕੀਤੀ, ਪਿਆਰ ਨਾਲ ਗੱਲ ਕਰਨ ਦੀ ਗੱਲ ਕੀਤੀ, ਸਮਾਜ ਨੂੰ ਸੁਧਾਰਨ ਦੀ ਗੱਲ ਕੀਤੀ, ਵੰਡ ਕੇ ਛਕਣ ਦੀ ਗੱਲ ਕੀਤੀ, ਮਿਹਨਤ ਕਰਨ ਦੀ ਗੱਲ ਕੀਤੀ, ਕਿਰਤ ਕਰੋ, ਨਾਮ ਜਪੋ।
ਸੋ ਇਹ ਜਿਹੜੇ ਸਾਰੇ ਸਾਡੇ ਸਾਡੇ ਪੂਰਵਜਾਂ ਨੇ, ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ, ਸਾਨੂੰ ਇਸ 'ਤੇ ਲਾਗੂ ਕਰਨਾ ਚਾਹੀਦਾ। ਜੋ ਅੱਜ ਕੱਲ੍ਹ ਮੈਂ ਪਾਰਲੀਮੈਂਟ 'ਚ ਔਰ ਇਹ ਸਾਰੀ ਡਿਬੇਟਸ ਦੇਖ ਰਿਹਾ, ਇਹ ਬਹੁਤ ਮਾੜੀ ਗੱਲ ਹੈ। ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਸਾਨੂੰ ਪ੍ਰੇਮ, ਪਿਆਰ, ਸਦਭਾਵਨਾ ਰੱਖਣੀ ਚਾਹੀਦੀ ਹੈ। ਸਾਡਾ ਦੇਸ਼ ਬੜਾ ਡਾਈਵਰਸ ਹੈ, ਬਹੁਤ ਸਾਰੇ ਕਲਚਰ ਨੇ, ਬਹੁਤ ਸਾਰੀ ਜਾਤੀਆਂ ਨੇ, ਬਹੁਤ ਸਾਰੇ ਧਰਮ ਨੇ। ਜੇ ਅਸੀਂ ਇਸ ਤਰ੍ਹਾਂ ਪਾੜੇ ਪਾਵਾਂਗੇ ਤਾਂ ਸਾਡਾ ਦੇਸ਼ ਟੁੱਟ ਜਾਏਗਾ।
ਪੰਜਾਬ ਸਰਕਾਰ ਦੇ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਗੁਰੂ ਰਵਿਦਾਸ ਮਹਾਰਾਜ ਦੇ ਜਿਹੜਾ ਸਥਾਨ ਹੈ ਉੱਥੇ ਪਹੁੰਚੇ ਨੇ। ਤੇ ਜਿੰਪਾ ਜੀ, ਕਿੱਦਾਂ ਦੇਖਦੇ ਹੋ ਤੁਸੀਂ, ਤੁਹਾਡੇ ਹੁਸ਼ਿਆਰਪੁਰ ਹਲਕਾ ਸੀਗਾ, ਉੱਥੇ ਦਾ ਇਹ ਕੀ ਸਥਾਨ ਹੈਗਾ ਆ ਤੇ ਛੇ ਸੌ ਪੰਜਾਹ ਸਾਲਾਂ ਮਨਾਇਆ ਜਾ ਰਿਹਾ?
ਜੈ ਗੁਰੂਦੇਵ, ਧੰਨ ਗੁਰੂਦੇਵ, ਧੰਨ ਧੰਨ ਗੁਰੂਦੇਵ ਰਵਿਦਾਸ ਮਹਾਰਾਜ ਜੀ ਕੀ ਜੈ। ਔਰ ਸਾਡੇ ਸਾਰਿਆਂ ਲਈ ਬਹੁਤ ਖੁਰਾਲਗੜ੍ਹ ਸਾਹਿਬ ਜਿਹੜਾ ਹੈ ਇਸ ਵੇਲੇ ਨਾਰਥ ਇੰਡੀਆ ਦਾ ਸਭ ਤੋਂ ਬੜਾ ਤਪੋਸਥਲ ਮੈਂ ਕਹਿ ਸਕਦਾ। ਗੁਰੂ ਸਾਹਿਬ ਨੇ ਇੱਥੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਔਰ ਤਕਰੀਬਨ ਚਾਰ ਸਾਲ ਤੋਂ ਜ਼ਿਆਦਾ ਇੱਥੇ ਉਹਨਾਂ ਦਾ ਜਿਹੜਾ ਨਿਵਾਸ ਰਿਹਾ। ਪਰਸੋਂ ਵੀ ਮੈਂ ਦਰਸ਼ਨ ਕਰਕੇ ਗਿਆ ਆ ਕੇ। ਔਰ ਅੱਜ ਸੰਗਤ ਜਿਹੜੀ ਹੈ ਕੋਈ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਆਉਂਦੀ ਹੈ ਔਰ ਇੱਕ ਇਤਿਹਾਸਿਕ ਸਥਾਨ ਬਣ ਗਿਆ ਇਹ। ਇਹਦਾ ਆਪਣਾ ਮਹੱਤਵ ਜਿਹੜਾ ਹੈ ਐਡਾ ਹੈ ਵੀ ਹਰੇਕ ਤਰ੍ਹਾਂ ਹਰੇਕ ਜਿੱਥੋਂ ਦੁਨੀਆ ਦੇ ਵਿੱਚੋਂ ਸਾਰੀ ਸੰਗਤ ਇੱਥੇ ਪਹੁੰਚਦੀ ਪਈ ਹੈ।
ਪਿਛਲੇ ਸਮੇਂ ਦੀਆਂ ਇਹਨਾਂ ਨੂੰ ਮਿਲੀਆਂ ਹੋਈਆਂ ਸ਼ਹਿਆਂ ਜਿਹੜੀਆਂ ਨੇ, ਹੁਣ ਇਹਨਾਂ ਨੂੰ ਬੁਖਲਾਹਟ ਹੋ ਗਈ। ਮੁੱਖ ਮੰਤਰੀ ਸਾਹਿਬ ਨੇ ਤੇ ਸਾਡੇ ਸੁਪਰੀਮੋ ਨੇ ਸਿੱਧੀ ਡਾਇਰੈਕਸ਼ਨ ਆ ਵੀ ਗੋਲੀ ਦਾ ਜਵਾਬ ਗੋਲੀ 'ਚ ਹੀ ਮਿਲੂਗਾ ਇਹਨਾਂ ਨੂੰ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਕੋਈ ਬੰਦਾ ਵੀ ਕਾਨੂੰਨ ਆਪਣੇ ਹੱਥ 'ਚ ਲਊਗਾ ਜਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਇਹਨਾਂ ਨੂੰ ਗੋਲੀ ਦਾ ਜਵਾਬ ਗੋਲੀ 'ਚ ਹੀ ਮਿਲੂਗਾ।
ਤੇ ਕੀ ਲੱਗਦਾ, ਇਹ ਤਾਂ ਨਹੀਂ ਲੱਗਦਾ ਕਿਤੇ ਆਮ ਆਦਮੀ ਪਾਰਟੀ ਦੇ ਜਿਹੜਾ ਵਰਕਰ ਦੇ ਉੱਪਰ ਜਾਂ ਹੋਰ ਬੰਦਿਆਂ ਦੇ ਉੱਪਰ ਹਮਲੇ ਹੋ ਰਹੇ ਨੇ, ਕਿ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਹੈ?
ਦੇਖੋ, ਆਮ ਆਦਮੀ ਪਾਰਟੀ ਇੱਕ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਆ ਔਰ ਇਨਕਲਾਬ ਇਹਨਾਂ ਦਾ ਨਾਅਰਾ ਵਾ। ਇਹਨਾਂ ਨੂੰ ਕੌਣ ਡਰਾਊਗਾ? ਗੈਂਗਵਾਰ ਹੋਵੇ ਚਾਹੇ ਕੋਈ ਓਪੋਜੀਸ਼ਨ ਵਾਲਾ ਹੋਵੇ, ਡਰਨਾ ਨਹੀਂਗਾ, ਡਰਨਾ ਤਾਂ ਸਿੱਖਿਆ ਨਹੀਂ।
ਪਰ ਲੁਧਿਆਣਾ ਦੇ ਸਾਬਕਾ ਐਮਪੀ ਸੀਗੇ ਰਵਨੀਤ ਸਿੰਘ ਬਿੱਟੂ, ਉਹਨਾਂ ਦਾ ਬੜਾ ਮਸਲਾ ਚੱਲ ਰਿਹਾ। ਕਹਿੰਦੇ ਵੀ ਮੇਰੀ ਪੱਗ ਨੂੰ ਕਿਹਾ, ਸਰਦਾਰ ਨੂੰ ਕਿਹਾ ਹੈਗਾ, ਪੰਜਾਬੀ ਬੰਦਾ ਮੈਂ, ਜੋ ਮੇਰੇ ਨਾਲ ਕੀਤਾ ਉਹ ਰਾਹੁਲ ਗਾਂਧੀ ਨੇ ਗਲਤ ਕੀਤਾ।
ਇਹਨਾਂ ਦਾ ਕੋਈ ਪਤਾ ਨਹੀਂਗਾ ਵੀ ਉਹਨੇ ਰਾਹੁਲ ਗਾਂਧੀ ਨੇ ਗਲਤ ਕੀਤਾ ਜਾਂ ਇਹਨਾਂ ਦੀ ਮਿਲੀ ਭਗਤ ਆ। ਇਹ ਦੋਨੇ ਇੱਕੋ ਹੀ ਨੇ, ਇੱਕੋ ਸਿੱਕੇ ਦੇ ਦੋ ਪਹਿਲੂ ਐ, ਇੱਕੋ ਜਿਹੀ ਆ। ਬਿੱਟੂ ਤੇ ਰਾਹੁਲ ਗਾਂਧੀ ਪਹਿਲਾਂ ਇਕੱਠੇ ਸੀ, ਘਿਓ ਖਿਚੜੀ ਸੀ, ਹੁਣ ਅਗਰ ਅਲੱਗ ਹੋਇਆ, ਪਹਿਲੀ ਗੱਲ ਤਾਂ ਲੋਕਤੰਤਰ ਨੂੰ ਇਹਨਾਂ ਦੋਨਾਂ ਨੇ ਹੀ ਕਲੰਕ ਲਾਇਆ ਵਾ। ਲੋਕਤੰਤਰ ਦੇ ਅੰਦਰ ਜਿੱਥੇ ਲੋਕ ਚੁਣ ਕੇ ਭੇਜਦੇ ਆ ਇਹਨਾਂ ਲੋਕਾਂ ਨੂੰ, ਇਹ ਉੱਥੇ ਉਹ ਆਹ ਮੈਸੇਜ ਦੇ ਰਿਹਾ ਵੀ ਸਾਡਾ ਵਿਦੇਸ਼ਾਂ ਦੇਸ਼ਾਂ ਦੇ ਵਿੱਚ ਵੀ ਸਾਡਾ ਲੋਕਤੰਤਰ ਦੇ ਅੰਦਰ ਅਸੀਂ ਜਿਹੜੇ ਸਿਆਸੀ ਚੁਣੇ ਹੋਏ ਨੁਮਾਇੰਦੇ ਆ, ਉਹ ਸਾਡੀਆਂ ਆਹ ਫਿਤਰਾਂ ਨੇ। ਇਹ ਦੋਨਾਂ ਦੇ ਹੀ ਦੇਸ਼ ਦੇ ਪ੍ਰਤੀ ਇਹਨਾਂ ਨੇ ਮਾੜੀ ਗੱਲ ਕੀਤੀ ਆ।
ਧੰਨਵਾਦ ਜੀ।
Thank you.
Camera person Ashwin Nath ਦੇ ਨਾਲ ਮਨੋਜ ਜੋਸ਼ੀ, ਖੁਰਾਲ, ਹੁਸ਼ਿਆਰ ਹੁਸ਼ਿਆਰਪੁਰ।